ਸਟਾਰਟ ਹੋ ਗਈ ਵੀਡੀਓ? ਚਲ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਮੇਰਾ ਬਹੁਤ ਵਧੀਆ। ਨਹੀਂ ਨਹੀਂ, ਵਧੀਆ ਨਹੀਂ ਹੈਗਾ, ਮੈਨੂੰ ਖਾਂਸੀ ਹੋਈ ਪਈ ਆ, ਮੇਰਾ ਗਲਾ ਬੈਠਿਆ ਪਿਆ, ਮੈਂ ਗਰਮ ਸਰਦ ਹੋਈ ਪਈ ਆ। ਆਹ ਦੇਖ ਲਓ, ਮੈਂ ਤਾਂ ਸਵੇਰ ਦਾ ਨਾ ਸਿਰ ਵੀ ਨਹੀਂ ਵਾਹਿਆ, ਬਸ ਇਦਾਂ ਹੀ ਬੈਠੀ ਆ ਘਰੇ। ਤੇ ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਇਹ ਦੱਸੋ ਵਧੀਆ ਜਿਹੀ ਦਵਾਈ ਕੋਈ ਹਨਾ, ਜਿਹਦੇ ਨਾਲ ਮੈਨੂੰ ਆਰਾਮ ਆ ਜੇ, ਕਿਉਂਕਿ ਮੈਂ ਹਫਤੇ ਤੋਂ ਦਵਾਈ ਖਾ ਰਹੀ ਹਾਂ, ਮੈਨੂੰ ਆਰਾਮ ਨਹੀਂ ਆ ਰਿਹਾ। ਤੇ ਤੁਸੀਂ ਕਮੈਂਟ ਕਰਕੇ ਦੱਸੋ ਪਲੀਜ਼। ਸਤਿ ਸ਼੍ਰੀ ਆ ਗੈਰੀ, ਬਲੌਗ ਚੱਲ ਰਿਹਾ।
ਕੀ ਬਲੌਗ ਚੱਲ ਰਿਹਾ? ਫੜਾ ਉਰੇ। ਫੜਾ ਉਰੇ।
ਬਣਾ ਲੈਂਦੇ।
ਕਿਵੇਂ ਆਕੜਿਆ ਖੜਾ ਦੇਖ ਤਾਂ ਸਹੀ ਲੈ ਹੁਣ ਇਹ।
ਦੱਸਿਆ ਤੀ।
ਲੈ ਭਾਈ, ਆ ਚੱਲ ਪਿਆ।
ਮੈਂ ਮਾਸੜ ਦਾ ਤਾਂ ਵਿਚਾਰੇ ਦਾ ਗੋਡਾ ਤੋੜਤਾ ਮਾਰ ਕੇ ਮਸ਼ੀਨ ਦਾ।
ਮੇਰਾ ਫੋਨ ਖੋਲ ਤੁਸੀਂ। ਓਏ ਮੋਹ ਇਹਨਾਂ ਗੋਲਾ ਇਹਨੇ ਪੁਲ ਬੰਨ ਤੇ ਮਾਂ ਭੈਣ ਇੱਕ ਕਰਦੀ ਕਹਦੀ ਕਾ ਵੀ ਨਹੀਂ ਛੱਡਿਆ ਇਹਨੇ।
ਗਰਮੀ ਦੇ
ਪਤਾ ਨਹੀਂ ਲੱਗਾ ਕੀ ਬੱਚਾ ਤੇ।
ਹਰਪ੍ਰੀਤ ਪਾਲ ਦੇ ਟੀਮੜੇ ਦੀ ਭੈਣ ਆ ਕੇ ਕਹਿੰਦੀ ਮਰਨਿਆ ਜੇ ਕੋਈ ਪੁੱਛ ਵੀ ਤੇਰਾ ਭਾਈ ਲੰਗ ਕਿਉਂ ਮਾਰ ਕੇ ਤੁਰਦਾ, ਕਹਿੰਦੀ ਹਰ ਕੇ ਅਗਲੇ ਨੇ ਕਿਹਾ ਕਰੂ ਬਹੂ ਨੇ ਪੁੱਟਾ ਗੋਡਾ ਤੋੜ ਵੀ ਇਹਨੂੰ ਗੋਡਾ ਤੋੜ।
ਚੱਲ ਬਾਈ ਚੱਲ, ਤਾਂ ਹੀ ਹੱਸੀ ਜਾਣਗੇ ਬਾਈ, ਹੱਸੋ ਨਾ ਹੁਣ।
ਸਾਇਲੈਂਟ।
ਐਕਸ਼ਨ।
ਮਾਸੜ ਵਿਚਾਰਾ ਕੀ ਕਰੂ, ਉਹਦਾ ਤਾਂ ਕੀ ਡਾਇਲੌਗ ਫੇਰੀ ਆ।
ਤੂੰ ਉਹ ਦ੍ਰਿਸ਼ ਦੇਖਿਆ ਨਹੀਂ ਜਿਹੜਾ ਮੈਂ ਦੇਖਿਆ ਹੋਇਆ। ਚੱਲ ਹਰਮਨ ਨੇ ਵੀ ਸੁਣਿਆ।
ਚੱਲ ਬਾਈ ਲਾ ਦੀਏ। ਐਕਸ਼ਨ।
ਮਾਸੜ ਵਿਚਾਰਾ ਕੀ ਕਰੂ, ਉਹ ਤਾਂ
ਮਾਸਰ।
ਹੱਸ ਲਓ ਪਹਿਲਾਂ, ਹੱਸ ਲਓ, ਹੱਸ ਲਓ, ਹੱਸ
ਤੁਸੀਂ ਹੱਸ
ਇਹ ਸੀਨ ਨਹੀਂ ਕੱਢਣ
ਲਓ,
ਲਓ, ਹੱਸੋ ਹੱਸੋ।
ਦਿੰਦੀ, ਇਹ ਤਾਂ ਇਹ ਨਹੀਂ ਸੀਨ ਕੱਢਣ ਦਿੰਦੀ।
ਖੁੱਲ ਕੇ ਹੱਸ ਲਓ। ਰੁਕ ਜਾ ਗੈਰੀ, ਸਾਹ ਲੈ ਲੈ।
ਅਸੀਂ ਰੀਅਲ 'ਚ ਦੇਖਿਆ ਆ।
ਹੋਰ
ਚੁੱਪ ਕਰ ਜਾ।
ਉਹ ਯਾਦ ਆ ਜਾਂਦਾ ਸੀਨ।
ਏ ਹਰਮਨ, ਤੂੰ ਸੀਨ ਚ ਆ ਜੀ ਬਾਹਰ, ਕਹਿੰਦਾ ਮੈਂ ਭਾਬੀ ਕੋਲ ਜਾ ਰਹੀ ਹਾਂ, ਤੁਸੀਂ ਤਾਂ ਹੀ ਭਕਾਈ ਮਾਰੀ ਜਾਂਦੀ ਹੋ। ਕਹਿ ਕੇ ਆ ਜੀ, ਉੱਚੀ ਬੋਲੇਂਗੀ।
ਜੇ ਮੇਰੀ ਹਾਸੀ ਨਿਕਲ ਜੇ ਕੁਝ ਹੁੰਦਾ ਤਾਂ ਨਹੀਂ?
ਨਾ ਨਾ, ਹੁੰਦਾ ਤਾਂ ਨਹੀਂ ਕੁਝ, ਹੋਊਗਾ ਕੀ।
ਨਾ ਕੁਝ ਨਹੀਂ ਹੁੰਦਾ, ਜਵਾਕ ਤਾਂ ਹੱਸ ਹੀ ਲੈਂਦੇ ਨੇ।
ਚਲੋ।
ਮੈਨੂੰ ਪਾਪਾ ਦਾ ਸੀਨ ਯਾਦ ਆ ਜੂ ਨਾ, ਆਪਦੇ ਡੈਡੀ ਦਾ ਗੋਡਾ ਤੋੜਿਆ ਹੋਇਆ
ਅੱਛਾ, ਤੇਰੇ ਡੈਡੀ ਦਾ ਗੋਡਾ ਤੋੜਾ ਹੋਇਆ?
ਇਹ ਫਿਰ ਇਹਦੀ ਮਾਂ ਹੋਣੇ ਸੀ ਫਿਲਮ 'ਚ।
ਫਿਲਮ 'ਚ।
ਅੱਛਾ ਅੱਛਾ ਅੱਛਾ।
ਚੱਲ।
ਚਲੋ। ਐਕਸ਼ਨ।
ਮਾਸੜ ਵਿਚਾਰਾ ਕੀ ਕਰੂ।
ਇਹ ਨਹੀਂ ਹਟਦੀਆਂ ਹੁਣ।
ਕੀ ਆ ਮਾਸਰ?
ਆ
ਮਾਸਰ।
ਹੱਸ ਗਈ ਕਰਾਰੀ, ਇਹ ਤਾਂ ਹੱਸਣਗੀਆਂ।
ਚੱਲ ਦੁਬਾਰਾ ਕਰੀ ਬਾਈ ਬਾਈ।
ਮਾਸੜ ਹੋ ਜਾਣਾ।
ਮਾਸੜ ਕਹਿਣਾ ਹੀ ਔਖਾ ਲੱਗਦਾ ਮਾਸੜ।
ਮਾਸਰ ਵਿਚਾਰਾ।
ਮਾਸੜ।
ਮਾਸਰ।
ਚਲੋ।
ਮਾਸੜ ਵਿਚਾਰਾ ਕੀ ਕੜੂ।
ਆਪਾਂ ਨਾ ਇੱਕ ਅੱਧੇ ਮਾਸੜ ਓਏ, ਆਪਾਂ ਨੇ ਇੱਕ ਅੱਧੇ ਘੰਟੇ ਦੀ ਵੀਡੀਓ ਪਾਵਾਂਗੇ ਬਿੰਦੂ ਦੀਦੀ, ਅੱਧੇ ਘੰਟੇ ਦੀ ਵੀਡੀਓ ਪਾਵਾਂਗੇ, ਉਸ 'ਚ ਕੁਝ ਨਹੀਂ ਕਰਨਾ, ਸਿਰਫ ਹੱਸਣਾ ਅੱਧਾ ਘੰਟਾ,
ਮਾਸੜ ਮਾਸੜ ਮਾਸੜ।
ਮਾਸੜ ਵਿਚਾਰਾ ਕੀ
ਠੀਕ ਆ।
ਸਿਰਫ ਹੱਸ ਕੇ ਪਾਣੀ ਹੋ।
ਕੜੂ।
ਹਾਂ, ਲੋਕ ਹਸਾਉਣੇ ਆ।
ਹਾਂ, ਇੰਨਾ ਕੁ ਹੱਸਣਾ ਕਿ ਜਿਹੜਾ ਦੇਖੇ ਅੱਧਾ ਘੰਟਾ ਹੱਸਦਾ ਰਹੇ ਬਸ।
ਹਾਂ,
ਵੀ ਇਹਦੇ ਵਿੱਚੋਂ ਕੀ ਨਿਕਲੂਗਾ?
ਉਹ ਦੇਖੀ ਜਾਵੇ ਵੀ ਅੱਗੇ ਹੋਊਗਾ ਕੀ।
ਆਪਣਾ ਬਲੌਗ ਦੇਖ ਕੇ ਹੱਸ ਪੈਣਗੇ। ਚੱਲ ਆਏ ਚੱਲ।
ਚੱਲ
ਚੱਲੀਏ ਵੀ। ਐਕਸ਼ਨ।
ਉਹ ਵਿਚਾਰਾ ਕੀ ਕਰੂ ਮਾਂ, ਉਹ ਤਾਂ ਖੂੰਜੇ ਲਾਇਆ ਪਿਆਗਾ।
ਲੈ,
ਕੀ ਆ ਯਾਰ?
ਬਸ ਬਸ, ਕੱਢ ਲਾ ਸੀਨ, ਕੱਢ ਲਾ, ਉਠਾ ਕੇ ਕੱਢ ਲਾ।
ਇਹਦੇ ਮੂੰਹ ਤੇ ਲਾਈ ਕੈਮਰਾ,
ਸੱਚੀ ਖੁੰਝੇ ਲਾਇਆ ਪਿਆ,
ਇਹਦੀ ਸਮਾਈਲ ਲੈ, ਦਿਖਾਈਏ ਇੱਧਰ ਮੂੰਹ।
ਸੱਚੀ ਖੁੰਝੇ ਲਾਇਆ ਪਿਆ ਮਾਰ ਕੇ ਗੋਡੇ ਤੇ ਮਸ਼ੀਨ ਦਾ ਢੱਕਣ ਦੇ। ਕਿ ਮੈਂ ਪੁੱਛੀ ਜਾਵਾਂ ਵੀ ਕੀ ਵਜ੍ਹਾ, ਪਤਾ ਨਹੀਂ ਵਜ੍ਹਾ, ਮੈਂ ਤੈਨੂੰ ਕੀ ਦੱਸਾਂ।
ਮੈਂ ਕੀ ਵੱਜਿਆ? ਪਤਾ ਨਹੀਂ ਕੀ ਵੱਜਿਆ।
ਚਲਾਉਂਦੀ ਐ।
ਮੈਂ ਮੈਨੂੰ ਤਾਂ ਦੱਸ ਕੀ ਵੱਜਿਆ। ਹੁਣ ਮੈਂ ਤੈਨੂੰ ਕੀ ਦੱਸਾਂ ਭਾਈ? ਨਹੀਂ।
ਮਸ਼ੀਨ ਦਾ ਢੱਕਣ ਵੱਜਿਆ।
ਮੇਰੀ ਮਸ਼ੀਨ ਕਿਉਂ ਤੋੜੀ ਤੀ? ਫਿਰ ਉਹਨੂੰ ਨੀ ਦਿਖਿਆ ਹੈਗਾ।
ਇਹ ਜਿਹਾ ਕਹੇ ਢੱਕਣ ਦੀ ਨੇ ਗੋਡਾ ਤੋੜਦਾ।
ਫਿਰ ਨਵੀਂ ਮਸ਼ੀਨ ਤੋੜੀ ਉਹਨੇ ਅਗਲੇ ਨੇ ਨਾ।
ਠੀਕ ਆ, ਆ ਰਹੀ ਆ ਮੂੰਹ ਮੇਰਾ?
ਉਹ ਤਾਂ ਕਮਾਲ ਮੇਰਾ ਆ ਰਿਹਾ ਮੂੰਹ ਤਾਂ।
ਤੇਰਾ ਮੂੰਹ ਆ ਰਿਹਾ। ਉਰੇ ਤੇ ਜਾ ਕੇ
ਜਾ ਪੀ ਆ ਤੂੰ ਤਾਂ ਅੰਦਰ ਹੀ ਆਉਣਾ।
ਨਹੀਂ ਆਉਂਦਾ ਅੰਦਰ, ਸੱਚੀ ਲਵਾ ਜੀ।
ਆਉਂਦਾ ਨਹੀਂ ਨਾ ਇਸ ਚ, ਫਿਰ ਮੈਂ ਸਿੱਧਾ ਲਾ ਲਾਂ।
Hello guys,
Hi hi guys. Harman, ਆਪਾਂ ਅੱਜ ਕਾਹਦਾ ਵਲੌਗ ਬਣਾਈਏ?
ਅੱਜ ਆਪਾਂ ਪਾਥੀਆਂ ਦਾ ਬਣਾਉਣੇ ਆ।
ਪਾਥੀਆਂ ਦਾ? ਹਾਂ, ਇਹ ਵੀ ਵਾਲੇ ਚੱਲਦੇ ਆ ਹਨਾ ਵਲੌਗ।
ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਆ ਅਸੀਂ।
ਆਪਾਂ ਅੱਜ ਸੱਭਿਆਚਾਰਕ ਜਿਹਾ ਵਲੌਗ ਬਣਾਉਂਦੇ ਆ ਹਨਾ, ਕੋਈ ਪੁਰਾਣੀ ਜਿਹੀ ਚੀਜ਼ ਆ,
ਪਿੰਡ ਦਾ ਕਲਚਰ ਦਿਖਾਉਣੇ ਅੱਜ ਅਸੀਂ ਤੁਹਾਨੂੰ।
ਪਿੰਡ ਦਾ ਕਲਚਰ। ਆਪਾਂ ਐਂ ਕਰਦੇ ਆ, ਉਰੇ ਕੀ ਦਿਖਾ ਸਕਦੇ? ਪਾਥੀਆਂ ਤਾਂ ਪੱਥੀਆਂ ਪਈਆਂ ਨੇ ਹਨਾ, ਗੁਹਾਰਾ ਵੀ ਲੱਗਿਆ ਹੋਇਆ। ਆਪਾਂ ਭੱਜ ਕੇ ਫੜਨ ਫੜਾਈ ਵਾਲਾ ਵਲੌਗ ਬਣਾਉਂਦੇ ਆ।
ਹਾਂ, ਚਲੋ ਚਲੋ, ਠੀਕ ਹੈ।
ਮੈਂ ਭੱਜਾਂਗੀ, ਤੂੰ ਮੈਨੂੰ ਪਿੱਛੇ ਫੜੀ, ਮੈਂ ਅੱਗੇ ਅੱਗੇ ਵਲੌਗ ਬਣਾਉਂਗੀ, ਠੀਕ ਹੈ? ਇਹ ਕਿੱਧਰ ਨੂੰ ਭੱਜੀਏ? ਇੱਧਰ ਨੂੰ ਆ ਜਾ, ਐਦਾਂ ਪਾਥੀਆਂ ਤੋਂ ਬਚਾ ਕੇ, ਨਹੀਂ ਆਪਣੇ ਕੁੱਟ ਪੈ ਜੂ।
ਹਾਂ, ਤੁਸੀਂ ਵੀ ਹੌਲੀ ਬਚਾ ਕੇ ਪਾਥੀਆਂ ਤੋਂ।
ਠੀਕ ਹੈ, ਆ ਜਾ ਆ ਜਾ ਆ ਜਾ, ਲੈ ਫੜ ਲੈ,
ਚਲੋ,
ਆ ਜਾ ਆ ਜਾ। ਦੋਸਤੋ ਦੇਖੋ, ਅਸੀਂ ਫੜਨ ਫੜਾਈ ਦਾ ਵਲੌਗ ਬਣਾ ਰਹੇ ਹਾਂ। ਪਿੰਡਾਂ 'ਚ ਅੱਜ ਕੱਲ ਇਹ ਸੱਭਿਆਚਾਰ ਦੇਖਣ ਨੂੰ ਨਹੀਂ ਮਿਲਦਾ ਹੈਗਾ, ਕਿਉਂਕਿ ਬੱਚੇ ਨੇ ਜਿਹੜੇ ਫੋਨਾਂ ਤੇ ਗੇਮਾਂ ਖੇਡੀ ਜਾਂਦੇ ਨੇ ਹੈਨਾ, ਤੇ ਅਸੀਂ ਸੱਭਿਆਚਾਰ ਪੇਸ਼ ਕਰਦੇ ਹਾਂ।
ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ।
ਨਹੀਂ, ਇਹ ਹੌਲੀ ਆ, ਹੌਲੀ ਆ, ਐ ਨਹੀਂ, ਐ ਨਹੀਂ, ਪਾਥੀਆਂ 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 ਨਾ ਭੰਨਦੀ, ਪਾਥੀਆਂ ਨਾ ਭੰਨਦੀ।
ਇਹ ਭਾਬੀ,
ਹਾਂ, ਆ ਜਾ ਲੱਭੋ।
ਪਾਥੀ ਢਾਤੀ, ਮੰਮੀ ਗਾਲਾਂ ਦਊਗੀ ਤੈਨੂੰ।
ਕਿੱਥੇ ਢਾਤੀ?
ਹੋ
ਆਹ ਦੇਖੋ।
ਤੂੰ ਐ ਕਰ, ਤੂੰ ਇਹਨੂੰ ਫੜ ਪਿੱਛੇ ਆ ਕੇ, ਆ ਜਾ।
ਮੈਂ ਨਹੀਂ ਬਈ, ਮੈਂ ਤਾਂ ਦੇਖ ਨਾਲ ਖੇਡੂ।
ਭੱਜਣ ਭਜਾਈ ਵਾਲਾ ਵਲੌਗ ਬਣਾ ਰਹੇ ਹਾਂ ਅਸੀਂ।
ਆ ਜਾ ਦੀਦੀ।
ਦੋਸਤੋ, ਤੁਹਾਨੂੰ ਪਿੰਡ ਦਾ ਸੱਭਿਆਚਾਰ ਦਿਖਾ ਰਹੇ ਹਾਂ।
ਮੈਂ ਤਾਂ ਉਰੇ ਆਉਂ ਦੇਖ।
ਇਹ ਮੇਰੀ ਗੱਲ ਸੁਣ। ਨਹੀਂ ਨਹੀਂ, ਇੱਧਰ ਆ, ਤੂੰ ਫੜ ਸਾਨੂੰ।
ਕਿੱਧਰ? ਇਹ ਕਿੱਥੇ?
ਇੱਧਰ ਆ ਜਾ, ਆ ਜਾ।
ਇਹ ਮੈਂ ਤਾਂ ਕਮੀਜ਼ ਖਿੱਚਦੀ ਥਾਪੜਾ ਲਾਉਂਗੀ।
ਭੱਜਣ ਭਜਾਈ ਖੇਡਾਂਗੇ। ਦੋਸਤੋ, ਮੇਰੀ ਨਾਨ ਵੀ ਆ ਗਈ ਹੈ।
ਭੱਜਣ ਭਜਾਈ।
ਚੱਲ ਇੱਕ ਗੇੜਾ ਤਾਂ ਲਾ ਦੇ। ਚੱਲ ਚੱਲ ਚੱਲ, ਚਲੋ ਚਲੋ ਚਲੋ, ਫੜ ਲਓ ਫੜ ਲਓ ਫੜ ਲਓ, ਆ ਜਾ।
ਉਹ ਮੈਂ ਨਹੀਂ, ਮੈਂ ਨਹੀਂ। ਆ ਉਹ ਦੇ ਪਾਥੀ ਆ ਤਾਂ ਹੋਈ ਚੁੜੇਲ।
ਪਾਥੀ ਤੇ ਨਾ ਜਾ, ਕੁਛ ਨਹੀਂ ਹੁੰਦਾ, ਆ ਜਾ, ਗੇੜਾ ਲਾ, ਗੇੜਾ ਲਾ।
ਮੈਂ ਨਹੀਂ ਬਈ, ਧੁੱਪੇ ਕੱਢਣ ਲੱਗੀਆਂ ਪਿਆ ਤੁਸੀਂ।
ਦੋਸਤੋ, ਇਹ ਮੈਨੂੰ ਫੜ ਰਹੇ ਨੇ ਪਿੱਛੇ ਪਿੱਛੇ ਤੇ ਮੈਂ ਅੱਗੇ ਅੱਗੇ ਭੱਜ ਰਹੀ ਹਾਂ। ਆ ਪਾਥੀ ਫੁੱਟ ਗਈ।
ਹਾਏ ਹਾਏ,
ਹੋ ਮਾਈ ਗॉड। ਦੋਸਤੋ, ਇਹ ਪਾਥੀ ਪੁੱਠ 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 ਪੁੱਠ, ਕਿਆ ਕਹਿੰਦੇ ਇਹਨੂੰ, ਟੁੱਟ ਗਈ,
ਹੋ ਭਾਬੀ,
ਫੁੱਟ ਗਈ, ਪਾਥੀ ਤੋੜਤੀ ਹੋ।
ਫੁੱਟ ਗਈ। ਚੱਲ ਕੁਛ ਨਹੀਂ ਹੁੰਦਾ, ਜਾ ਚੱਲ ਚੱਲ ਚੱਲ,
ਬਈ ਮੈਂ ਨਹੀਂ ਖੇਡਦੀ ਹੈਗੀ ਤੁਹਾਡੇ ਨਾਲ, ਤੁਹਾਡੇ ਨਾਲ ਤਾਂ ਮੇਰੇ ਵੀ ਛਿੱਤਰ ਪੈਣਗੇ। ਮੈਂ ਮੂੰਹ ਨਹੀਂ ਬਈ ਖੇਡਦੀ ਹੈਗੀ ਨਾ।
ਕੁਛ ਨਹੀਂ ਹੁੰਦਾ, ਇਹਨੂੰ ਗੋਹੇ 'ਚ ਚੱਕ ਕੇ ਸਿੱਟ ਦੇ।
ਇਹਨੂੰ ਇਹਨੂੰ ਲੁਕੋ ਦੇ ਚੱਕ ਕੇ ਮੈਨੂੰ। Babbal Kaur ਨੇ ਤੋੜਤੀ ਪਾਥੀ, ਕਹਿੰਦੇ ਇਹਨੂੰ ਹੁਣ ਕੁੱਟੇਗੀ ਬੀਬੀ। ਮੈਂ ਬੱਬਲ ਕੌਰ ਨਹੀਂ ਜੀ, ਇਹ ਮੇਰੀ ਭਾਬੀ।
ਇਹ ਦੱਸੀ ਨਾ।
ਹਾਏ, ਆ ਬਲੌਗ ਤਾਂ ਬਣ ਗਿਆ, ਬੀਬੀ ਨੇ ਜੀ ਦੇਖ ਲਿਆ
ਚੱਲ ਬੀਬੀ ਦਾ ਦੇਖੇਗੀ ਜਦ ਸਹੀ।
ਹੈ।
ਔਰੇ ਪਾਥੀ ਹੈ ਨਹੀਂ ਸੀ।
ਹੈ ਕਿੱਥੇ ਚੱਲੀਏ?
ਚੱਲ ਚੱਲ ਆ ਜਾ, ਚੱਲ ਫੜ, ਆ ਜਾ, ਫੜ ਸਾਨੂੰ।
ਮੈਂ ਨਹੀਂ ਫੜਦੀ ਬਈ,
ਫੇਰ
ਮੈਂ
ਤੁਸੀਂ ਘੁੰਮੋ, ਤੁਸੀਂ ਘੁੰਮੋ, ਮੈਂ ਤੁਹਾਡਾ ਬਲੌਗ ਬਣਾਉਣੀ ਆ। ਚਲੋ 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 ਚਲੋ।
ਫੜ ਲਈ, ਫੜ ਲਈ, ਜਿੱਤ ਗਈ, ਜਿੱਤ ਗਈ ਭਾਬੀ।
ਫੜ ਲਈ, ਚੱਲ ਹੁਣ ਤੂੰ ਫੜ ਮੈਨੂੰ, ਆ ਜਾ।
ਹਾਂ ਏ ਬਸ ਕਰੋ ਬਾਈ, ਧੁੱਪ ਵਾਲੀ ਆ।
ਮੇਰੀ ਵਾਰੀ।
ਏ ਭਾਬੀ
ਫੜ ਲੈ, ਫੜ ਲੈ,
ਹਾਂ
ਬਸ ਕਰ,
ਫੜ ਲੈ, ਫੜ ਲੈ, ਫੜ ਲੈ, ਫੜ ਲੈ, ਫੜ ਲਈ ਭਾਬੀ, ਫੜ
ਨਹੀਂ,
ਧੁੱਪ ਵਾਲੀ ਆ।
ਲਈ।
ਮੈਨੂੰ ਇੱਕ ਵਾਰੀ ਫੜ ਲੈਣ ਦੇ ਨਾ। ਚੱਲ ਆ ਜਾ, ਫੜ, ਆ ਜਾ, ਆ ਜਾ।
ਇੱਕ ਵਾਰੀ ਹੋਰ।
ਲੈ ਬਈ,
15 ਮਿੰਟ ਬਸ, ਚੱਲ।
ਹਾਏ ਇੰਨਾ ਟਾਈਮ ਸਿਖਰ ਦੁਪਹਿਰੇ, ਇਹ ਮੰਮੀ ਕੁੱਟੇਗੀ ਜੇ ਆ ਗਈ। ਨਾਲੇ ਤੂੰ ਕੰਮ ਕਰਿਆ ਈ? ਏ ਭਾਬੀ, ਏ ਭਾਬੀ ਕੰਮ ਕਰਿਆ ਈ?
ਹਾਂ,
ਕੀ ਹੋ ਰਿਹਾ ਹੈ?
ਅਸੀਂ ਫੜਨ ਫੜਾਈ ਖੇਡ ਰਹੇ ਹਾਂ। ਸਾਡਾ ਸ਼ੂਟ ਚੱਲ ਰਿਹਾ ਜੀ ਨੂੰਹ ਬੇਬੇ ਦੀ ਫਿਲਮ ਦਾ। ਇਹ ਮੇਰੀ ਬੇਬੇ ਬੈਠੀ ਹੈ, ਸਾਸੂ ਮਾਂ।
ਇਹਨੇ ਮੈਨੂੰ ਬਹੁਤ ਤੰਗ ਕੀਤਾ ਹੋਇਆ ਜੀ, ਬਹੁਤ ਤਪਾਉਂਦੀ ਹੈ ਮੈਨੂੰ ਇਹਨੇ ਆ ਬਿਠਾ ਰੱਖਿਆ ਪਿਆ।
ਕੀ ਤੰਗ ਕਰਦੀ ਐ ਮੈਂ ਦੱਸ?
ਇੰਨਾ ਕੁ ਜ਼ਿਆਦਾ ਪਰੇਸ਼ਾਨ ਕਰਦੀ ਹੈ, ਕੀ ਕਰਾਂ ਮੈਂ।
ਫਿਰ ਉਹਨਾਂ ਨੇ ਕਿਹੜਾ ਹੱਲ ਕਰ ਦੇਣਾ ਪਰੇਸ਼ਾਨੀ ਦਾ ਜਿਹਨਾਂ ਸੁਣਾ ਰਹੀ ਹੈ। ਦੇਖੋ
ਇੱਧਰ ਕਰ ਲੈਣੇ ਆ, ਦੇਖਿਓ ਇੱਥੇ ਕਰ।
ਦੇਖੀ ਕਿੱਧਰ ਆ, ਉਰੇ ਵੀ ਸਹੀ ਆ।
ਲੈ।
ਉਹ ਨਹੀਂ, ਉਹ ਯਾਰ ਨੈਚੁਰਲ ਜਾ ਹੋ ਜਾਊਗਾ ਉਹ।
ਚਲੋ ਫਿਰ ਉਠੋ ਬੀਬੀ ਜੀ, ਉੱਧਰ ਚਲੋ।
ਨਹੀਂ, ਤੂੰ ਤਾਂ ਉਰੇ ਬੈਠਾ ਰਹੋ, ਇੱਥੇ ਤੂੰ ਬਹਿ ਜਾ, ਇੱਥੇ ਤੂੰ ਉਧਰ ਬੈਠਾ ਰਹੋ।
ਅੱਛਾ, ਤੇਰਾ ਕੱਢ ਕੇ ਜਾਵਾਂ ਉੱਧਰ ਸੀਨ।
ਉਧਰੋਂ ਉੱਥੇ ਜਿਹੜਾ ਸੀਨ ਆਊਗਾ ਕੱਟ ਕੇ ਇੱਥੇ ਰੱਖ ਦੂੰਗਾ।
ਚਲ ਆ ਹੈ, ਮੈਂ ਤਾਂ ਚੁੰਨੀ ਵੀ ਅੰਦਰ ਭੁੱਲ ਗਈ। ਹੋਰ ਛਤਰੀ ਵੀ ਅੰਦਰ ਹੈਗੀ। ਹੋਰ ਛਤਰੀ। ਚੱਲ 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 ਚੱਲ।
ਉੱਥੋਂ ਉੱਥੋਂ
ਮੈਂ ਕਾਲੀ ਹੋ ਰਹੀ ਛੇਤੀ। ਹਾਂ,
ਇਹ ਸੌ ਕਰਦੇ ਨੇ ਸੌ ਭਰਾ ਪਰਾਂ ਕਰ ਓਕੇ। ਮੈਂ ਦੇਖਿਆ
ਮੇਰਾ ਰੰਗ ਰੂਪ ਬਹੁਤ ਸੰਭਾਲਣਾ ਜ਼ਰੂਰੀ ਹੈ।
ਉਰੇ ਆ, ਇੱਥੋਂ, ਠੀਕ ਹੈ, ਉਰੇ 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 ਇੱਥੋਂ ਇੱਥੋਂ ਮੈਂ ਸੌਂ ਨਾ ਬਸ ਮੈਂ ਉਰੇ ਖੜ ਕੇ ਦੇਖ ਕੇ ਮੁੜ ਜੂੰਗਾ, ਠੀਕ ਹੈ।
I am
ਆਹੀ ਇੱਥੋਂ ਦੇ ਗੱਲ
ਉੱਥੇ ਆ ਕੇ ਫਿਰ ਕੱਟ ਲਾ ਲਾਂਗੀ
ਕਿੱਥੇ? ਹਾਂ, ਜਾਂ ਇੱਧਰ ਮੁੜ ਗਿਆ ਬਸ ਮੈਂ
ਕਿ ਤੇਰੇ ਪਿੱਛੇ ਆ ਜਾ।
ਵਾਪਸ ਆ ਕੇ ਬਾਅਦ ਚ ਕੱਟ ਲਾ ਦੀ ਉਹ ਮਾਤੇ ਕੋਲ ਜਾ ਕੇ।
ਰਨਿੰਗ ਸ਼ਾਟ ਲਾ ਦਾਂਗੀ।
ਹਾਂ,
ਠੀਕ ਹੈ, ਚੱਲ ਆ ਜਾ।
ਇੱਥੋਂ ਜਾਂ ਮੈਂ ਇੱਧਰੋਂ
ਆ ਜਾ ਜਿੱਥੋਂ ਮਰਜੀ।
ਲਾ ਦੋ ਲੱਗਿਆ
ਮਾਈਕ ਹੈਗਾ ਨਾ? ਐਕਸ਼ਨ।
ਆ ਤੂੰ ਸਮਾਜ ਕੇ ਯਾਰ ਉੱਡਣ ਵਾਲਾ ਹੋਇਆ ਪਿਆ। ਸਪਰੇਅ ਕਰੂੰਗਾ ਹੁਣ ਹਨਾ, ਹੁਣ ਸੁੱਕੇ ਜਿਹਾ ਪਿਆ ਗਰਮੀ ਕਿਹੜਾ ਘੱਟ ਪੈਂਦੀ ਹੈ। ਇਹਦਾ ਹੁਣ ਸਪਰੇਅ ਕਰਨਾ ਆਪਾਂ ਨੂੰ ਲਿਆ ਕੇ। ਮਿਰਚਾਂ ਸੁੱਕੀਆਂ ਪਈਆਂ ਸਾਰੀਆਂ, ਦੇਈਏ ਪਾਣੀ ਪੂਣੀ ਦਾ ਥੋਂ ਮਾਰੀ ਹਨਾ, ਤੇ ਬੇਲਾਂ ਬੂਲਾਂ ਲਾ ਦਈਏ ਹੁਣ। ਚਲ ਦੇਖਦਾ, ਚਲੋ ਬਿੰਦ ਘੜੀ ਆਰਾਮ ਕਰੀ ਜਾ ਕੇ, ਬਾਹਲਾ ਬੁਰਾ ਹਾਲ ਹੋਇਆ ਪਿਆ। ਉੱਥੇ ਕੱਟ ਗਿਆ, ਉੱਥੇ ਕੱਟਿਆ ਜਾਊਗਾ,
ਕੱਟ ਦਾ ਮੈਂ।
ਗਰਮੀ ਕਿਵੇਂ ਆਉਂਦੀ।
ਵੇ ਮੁੰਡਿਆ, ਲੈ ਦੇਖ ਲੈ, ਮੈਂ ਤੈਨੂੰ ਕੱਦੀ ਡਿੱਕੀ ਜਾਨੀ ਆ।
ਤੂੰ ਉੱਥੇ ਬਾਹਰ ਬੈਠੀ ਆ।
ਉਰੇ ਆ, ਮੇਰੀ ਗੱਲ ਸੁਣਾ, ਫੱਟੀ ਲੈ ਲੈ, ਫੱਟੀ ਚੱਕ ਲਾ।
ਇਹ ਕੀ ਦੱਸ ਮੈਨੂੰ।
ਵੇ ਤੇਰਾ ਤਾਂ ਮੈਂ ਟਾਈਮ ਹੀ ਨਹੀਂ, ਦੋ ਘੜੀ ਬੈਠਣ ਦਾ ਮੇਰੇ ਕੋਲ।
ਉਹ ਯਾਰ ਮੈਂ ਬਾਹਰੋਂ ਆਇਆ, ਮੈਨੂੰ ਯਾਰ ਇੰਨੋਂ ਦੱਸ ਫੱਟੀ ਤੇ ਚੱਕ ਹੁਣ ਮੈਂ ਇਹ ਦੱਸ।
ਬਾਹਰੋਂ ਆਇਆ, ਖੜ ਜਿਆ ਕਰ ਦੋ ਘੜੀ ਭਾਈ ਘਰੇ, ਕੰਮ ਧੰਦਾ ਦੇਖ ਲਿਆ ਕਰ। ਤੂੰ ਤਾਂ ਹੁਣ ਜਮਾ ਹੀ ਬਾਗੀ ਹੋਇਆ ਪਿਆ,
ਉਹ ਮੈਂ ਗਿਆ ਵੈਸੇ ਮੁੰਡੇ ਨਾਲ ਮਾੜਾ ਯਾਰ, ਹੁਣ ਆਇਆ।
ਮੁੰਡਿਆਂ ਨੂੰ ਫਿਰੀ ਜਾਏਗਾ। ਵੇ ਹੁਣ ਤੂੰ ਵਿਆਹਿਆ ਵਰਿਆ ਵਿਆਹ ਕਬੀਲਦਾਰ ਹੋ ਗਿਆ, ਮਾੜਾ ਮੋਟਾ ਧਿਆਨ ਦੇ ਲੈ
ਤੇ ਆਇਆ ਹੁਣ ਧਿਆਨ ਦੱਸ ਵੀ ਮੈਂ ਕਿਹੜਾ ਹੁੰਦਾ ਵੀ ਉਹ ਤੂੰ ਬਾਹਰ ਫਿਰਦਾ ਵੀ ਅਵਾਰਾ ਫਿਰਦਾ ਮੈਂ।
ਭਾਈ, ਕੋਈ ਕੰਮ ਧੰਦਾ ਦੇਖ ਲੈ ਨਾਲੇ।
ਕੰਮ ਧੰਦਾ ਦੇਖਿਆ ਵੀ ਆ ਹੁਣ ਕਿਹਾ ਬੈਠੇ ਦੋ ਯਾਰ ਵੀ ਕੰਮ ਮਿਲੂਗਾ ਤਾਂ ਹੀ, ਕੰਮ ਤਾਂ ਮਿਲਦੇ ਨਹੀਂਗਾ ਹੁਣ। ਉਹ ਕਹਿੰਦੇ ਦੇਖੇ ਤੈਨੂੰ ਦੱਸ ਦਾਂਗੇ ਕੋਈ ਨਾ।
ਫਿਰ ਹੁਣ ਆਏ ਤਾਂ ਜਮੀ ਹੱਥ ਖੜੇ ਕਰਕੇ ਟਾਈਮ ਨਹੀਂ ਨਿਕਲਣਾ ਵੀ ਹੱਥ ਖੜੇ ਨੇ ਭਾਈ, ਕੰਮ ਤਾਂ ਮਿਲਦਾ ਨਹੀਂ, ਚਲੋ ਬਸ ਬੈਠੇ ਰਹੋ।
ਉਹ ਕਰਦੇ ਆ ਹੁਣ, ਕਿਹਾ ਵੀ ਦੋ ਤਿੰਨ ਵਾਰ ਜੋ ਅੱਜ ਵੀ ਦੇਖ ਆਏ ਜਾ ਕੇ ਦੋ ਥਾਂ ਤੇ ਦੇਖਦੇ ਆ ਜੇ ਬਣਦਾ ਹੋਇਆ ਕਦੇ।
ਆ ਜਿਹੜਾ ਕਹਿੰਦਾ ਨਾ, ਇਹ ਤਾਂ ਫਾਈਲਾਂ ਤੇ ਮਿੱਟੀ ਧੂੜ ਸਾਲਾਂ ਸਾਲਾਂ ਪਈ ਰਹਿੰਦੀ ਆ, ਕੋਈ ਨਹੀਂ ਛੇੜਦਾ।
ਨਾਲੇ ਹੋਏ ਮੇਰੀ ਗੱਲ ਹੁਣ ਜੇ ਮੈਂ ਬਾਹਰ ਦਾ ਕਰਦਾ ਫਿਰ ਮੈਂ ਕੰਮ ਸਿੱਖੂੰਗਾ ਕੋਈ। ਹੁਣ ਮੈਂ ਕਿੱਥੇ ਕੰਮ ਲੱਗ
ਆ ਬਾਹਰ ਬੋਰ ਦੇ ਖੜੇ ਛੱਡ ਦੇ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ 'ਚ। ਕੋਈ ਆਪਦਾ ਕੰਮ ਸ਼ੁਰੂ ਕਰ ਲੈ ਭਾਈ, ਚਾਰ ਪੈਸੇ ਬਣਨ।
ਫਾਈਲ ਲਾਉਂਗਾ ਇਹਦੀ ਮੈਂ ਬਾਹਰ ਜਾਵਾਂਗਾ ਯਾਰ, ਸਮਝਦੀ ਨਹੀਂ ਕਿਉਂ ਦੱਸ ਕਮਾਲ ਦੀ ਗੱਲ।
ਮੈਨੂੰ ਤਾਂ ਇਹ ਤੀਵੀਂ ਤੇ ਭੋਰਾ ਭਰੋਸਾ ਨਹੀਂ, ਤੂੰ ਹੀ ਕਹੀ ਜਾਂਦਾ।
ਫਾਈਲ ਲਾਉਣੀ ਜਿਹੜੀ ਹੁਣ ਮੈਂ ਇਹਨੂੰ ਕਿਹਾ ਫਾਈਲ ਲਾਉਣੀ ਅੱਜ ਉਹਦੇ ਕੋਲ ਜਾ ਕੇ ਆਉਂਗਾ, ਪੁੱਛ ਕੀ ਕਹਿੰਦਾ ਏਜੰਟ ਏਜੰਟ ਕਰ ਦਿੰਦਾ ਦੱਸ ਦਿੰਦਾ ਕੋਈ ਨਹੀਂ।
ਵੇ ਪੈਸੇ ਕੌਣ ਲਾਊਗਾ? ਤੂੰ ਪਹਿਲਾਂ ਮੈਨੂੰ ਐਂ ਤਾਂ।
ਹਾਂ ਉੱਤੇ ਬਹਿ ਕੇ ਫੀਲ ਕਰੋ।
ਇਹ ਫੀਲ ਕਰੋ।
ਤੁਸੀਂ ਫੀਲ ਕਰੋ ਵੀ ਤੁਸੀਂ ਸ਼ੂਟ ਇਸ ਟਾਈਮ ਸ਼ਿਮਲੇ 'ਚ ਕਰ ਰਹੇ ਹੋ, ਟੈਂਪਰੇਚਰ ਇੱਥੇ ਮਾਈਨਸ 'ਚ ਚੱਲ ਰਿਹਾ, ਫਿਰ ਤੁਹਾਨੂੰ ਗਰਮੀ ਨਹੀਂ ਲੱਗੂਗੀ।
ਮੈਂ
ਫਿਰ ਤੁਸੀਂ ਐਂ ਕਰੋ ਨਾ,
ਮੈਂ ਇਹੀ ਫੀਲ ਕਰ ਰਹੀ ਹਾਂ ਵੀ ਇੱਥੇ ਬਹੁਤ ਜ਼ਿਆਦਾ ਠੰਡ ਹੈ, ਬਰਫ਼ ਹੈ, ਹਨਾ? ਮੈਨੂੰ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਸਰਦੀ ਲੱਗੀ ਹੋਈ ਹੈ ਇਸ ਟਾਈਮ, ਮੇਰਾ ਗਲਾ ਵੀ ਬੈਠ ਗਿਆ ਸਰਦੀ ਨਾਲ।
ਫਿਰ ਤੁਸੀਂ ਉਰੇ ਆਓ, ਧੁੱਪੇ ਬੈਠੋ, ਉਰੇ ਧੁੱਪ ਬਹੁਤ ਵਧੀਆ
ਹਾਂ
ਧੁੱਪੇ
ਇੱਥੇ।
ਹਾਂ, ਮੈਂ
ਬੈਠਣਾ ਚਾਹੀਦਾ ਜਿਹਦਾ
ਅਰੇ ਬੈਠੋ ਉੱਥੇ
ਹੋਰ ਵਿਚਾਰੀ ਨੂੰ
ਗਲਾ ਖਰਾਬ ਹੋਵੇ।
ਧੁੱਪੇ ਬੈਠੋ।
ਇਹਨੂੰ ਧੁੱਪੇ ਵੇ ਸੀ ਲਾ
ਫੀਲਿੰਗ ਲਓ, ਫੀਲਿੰਗ ਫੀਲਿੰਗ ਫੀਲਿੰਗ
ਚਲੋ ਚਲੋ ਚੱਲ ਵੀ ਚੱਲ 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 ਬਈ, ਚਲੋ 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 ਚਲੋ।
ਲਾ ਭੈਣ ਦਿਆ ਵੀਰਾ।
ਫੀਲਿੰਗ ਲਓ ਵੀ ਸ਼ਿਮਲੇ ਹੈ, ਕਹੋ ਵੀ ਠੰਡ ਲੱਗ ਰਹੀ ਹੈ।
ਓਏ, ਠੰਡ ਲੱਗੀ ਜਾਂਦੀ ਆ।
ਚਲੋ ਕਰੋ ਸੀਨ, ਵੈਰੀ ਗੁੱਡ।
ਅੱਗ ਬੁਝਾਓ, ਤੂੰ ਹੀ ਲਾਓ।
ਪੇਡੇ ਨਾ ਪੱਟ ਦਿਓ ਕਈ ਨਾਲ, ਕਾ ਕਾ ਪੱਟਿਓ।
ਦੂਸਰਾ ਬੈਠੇ ਕੋਈ ਨਹੀਂ ਇੱਥੇ, ਬੈਠੇ ਕਿੱਥੇ ਲਾਏ ਉਹਨਾਂ ਦਾ?
ਹੁਣ ਤਾਂ ਪਤਾ ਨਹੀਂ ਕੀ ਕੀ ਪੱਟਿਆ ਜਾਊਗਾ।
ਇਹ ਮੁੰਡੇ ਨੂੰ ਕਹੇ ਤੇਰੇ ਵਾਲੇ ਨੂੰ ਕਿੱਥੇ ਗਿਆ ਉਹ? ਚਲੋ ਜੀ
ਮੈਂ ਤਾਂ ਨਹੀਂ ਆ ਰਹੀ ਵਿੱਚ ਵੀ।
ਤੁਸੀਂ ਇੱਧਰੋਂ ਆ ਜਾਓ ਮਾੜਾ ਜਿਹਾ।
I feel very very cool.
ਹਾਂਜੀ ਟਰੈਕਟਰ ਲੰਘਿਆ,
ਜਦੋਂ ਮੌਸਮ ਜਿਹਾ ਬਣਦਾ ਉਦੋਂ ਨੂੰ ਆਪ ਖੜ ਜੂ।
ਉਹ ਟਰੈਕਟਰ ਲੰਘ ਗਿਆ, ਖੜ ਚਲੋ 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 ਚਲੋ।
ਚਲੋ ਚਲੋ ਬਈ, ਕੰਮ ਕਰੋ, ਕਿਉਂ ਨਹੀਂ ਕਰਦੇ?
ਐਕਸ਼ਨ।
ਆ ਮੁੰਡੇ ਜਿਹੇ ਨੂੰ ਕਿਹਾ ਸੀ ਵਿਆਹ ਗੁੱਡ ਦੀ ਕਿਆਰੀਆਂ ਨੇ, ਸਬਜ਼ੀ ਖਾਣ ਨੂੰ ਬਥੇਰਾ ਮੂਹਰੇ ਹੋ ਜਾਂਦੇ ਨੇ, ਸਾਨੂੰ ਆਹ ਖਾਣਾ ਤੇ ਅਸੀਂ ਆਹ ਖਾਣਾ ਹੈ। ਮੈਨੂੰ ਹੀ ਮਰਨਾ ਪੈਂਦਾ ਚਾਰੇ ਪਾਸੇ। ਕੀ ਕਰਾਂ ਮੈਂ ਇਹਨਾਂ ਦਾ?
ਸਾਹ ਲੈਣਾ ਨਹੀਂ ਮਿਲਦਾ, ਚੁੱਲ੍ਹੇ ਦਾ ਵੀ ਕਰੋ, ਆਹ ਵੀ ਕਰੋ।
ਬਾਲੀ ਵਧੀਆ ਗੱਲ ਹੈ, ਬਾਲੀ ਵਧੀਆ। ਜਵਾਕਾਂ ਨੂੰ ਬਹਾ ਦੇ ਏਸੀ ਵਾਲੇ ਕਮਰੇ 'ਚ, ਉਰੇ ਮਰ ਵਧੀਆ ਰਹੇਂਗੀ, ਚੰਗੀ ਰਹੇਂਗੀ।
ਹੁਣ ਇਹ ਸੁਣਾਊ ਮੈਨੂੰ ਚਾਰ ਗੱਲਾਂ। ਹਾਂ ਨੀ ਮਹਾ ਗੁੱਡ ਦਾ ਮਾੜਾ ਜਿਹਾ ਕੁਛ ਬੀਜ ਲਾਂਗੇ, ਦਾਲ ਭਾਜੀ ਹੋ ਜੂ ਮਾੜੀ ਮੋਟੀ।
ਹਾਂ, ਤਾੜੀਆਂ ਮਾਰਦੀਆਂ।
ਲੈ
ਹਾਂ, ਹੋਰ ਬਹਿ ਜਾ, ਬਹਿ ਜਾ, ਥੱਕ ਗਈ ਹੋਵੇਂਗੀ, ਬਹਿ ਜਾ।
ਕੀ ਬਹਿ ਜਾ ਨੀ, ਮੇਰਾ ਤਾਂ ਬੁਰਾ ਹਾਲ ਹੋਇਆ ਪਿਆ ਢੂਹੀ ਨਾਲ। ਹਾਏ ਹਾਏ, ਇੱਕ ਤਾਂ ਗਰਮੀ ਇੰਨੀ ਆ।
ਨਹੀਂ, ਮੈਂ ਤਾਂ ਐ ਕਹਿਨੀ ਆ, ਗਰਮੀ ਤਾਂ ਹੈਗੀ ਆ, ਆ ਟਿਉਂਗਰੇ ਨੂੰ ਕਹਿ ਦਿਆ ਕਰ, ਉਹ ਤੋਂ ਕਰਵਾ ਲਿਆ ਕਰ।
ਆ ਟਿਉਂਗਰੇ ਵਾਲਾ ਕਰ ਲਈ ਤੂੰ, ਆਹ ਚੱਕ ਲਈ ਸਮਾਨ। ਰੈਡੀ, ਐਕਸ਼ਨ,
ਖੜੇ ਖੜੇ ਖੜੇ। ਜਦ ਵੀ ਐਕਸ਼ਨ ਹੋ ਗਿਆ ਨਾ, ਉਦੋਂ ਕਿਹਾ ਕਿ ਲਾਲ ਦੇ ਬਟਨ ਦੱਬ ਰਹੀ ਆ ਕਿ ਮੈਂ ਉਹਦੇ ਬਾਅਦ ਬੋਲੂੰ, ਠੀਕ ਆ? ਉਹਦੇ ਬਾਅਦ ਦੱਬ ਕੇ ਖੜ ਜਾ।
ਲਾਲ ਬਟਨ ਉਰੇ ਮੈਂ ਤੁਹਾਨੂੰ ਦੱਸਾਂ।
ਐਕਸ਼ਨ।
ਆ ਬੁੱਗੇ ਲਾਲ ਜਿਹਾ ਬਟਨ ਦੱਬ ਲਈ, ਅੱਛਾ ਜਦੋਂ ਮੈਂ ਬੋਲਾਂਗੀ।
ਆਹ ਵਧੀਆ ਬਣ ਗਈ ਤਾਂ ਬੈਂਡ ਦੇ ਸੀਨ ਲਾ ਦੇ, ਠੀਕ ਹੈ?
ਨਹੀਂ, ਕਿੰਨੇ ਜ਼ੋਰ ਦੀ ਮੁੱਕੀ ਮਾਰੀ।
ਬਾਅਦ ਤੋਂ ਵੀ ਐਂ ਕੁੱਟਦੀ ਹੈ।
ਚੱਲ ਚੱਲ।
ਚੱਲ।
ਮਾਸੜ ਦਾ ਗੋਡਾ ਟੁੱਟ ਗਿਆ।
ਕਾਹਨੂੰ ਟੁੱਟ ਗਿਆ ਗੋਡਾ? ਨਹੀਂ ਟੁੱਟਿਆ ਗੋਡਾ।
ਝੂਠ ਬੋਲਦੀ ਆ ਸਾਡੀ ਮਾਸੀ, ਗੋਡਾ ਤੋੜ ਕੇ ਭੱਜੀ ਆ ਘਰੋਂ ਮਾਸੜ ਦਾ।
ਦੋਸਤੋ ਮੈਂ ਇੱਕ ਮਿੰਟ ਦੋਸਤੋ, ਮੈਂ ਤੁਹਾਨੂੰ ਬਲੌਗ ਦੇ ਵਿੱਚ ਮੇਰੀ ਮਾਸੀ ਦਿਖਾ ਰਹੀ ਹਾਂ, ਵਿਚਾਰੇ ਮਾਸੜ ਦਾ ਗੋਡਾ ਟੁੱਟ ਗਿਆ ਤੇ ਆਹ ਦੇਖੋ।
ਹਾਂ, ਉਹ ਟੁੱਟਿਆ ਨਹੀਂ ਹੈਗਾ, ਮਾਸੀ ਨੇ ਤੋੜਿਆ।
ਮੇਰੀ ਗੱਲ ਸੁਣੋ, ਉਹੀ ਨਹੀਂ ਅਗਲੇ ਦੀ ਬੇਇੱਜ਼ਤੀ ਕਰਦੇ ਹੁੰਦੇ, ਤੂੰ ਤਾਂ ਭੈਣੇ ਮੇਰੀ ਬੇਇੱਜ਼ਤੀ ਕਰਦੀ ਹੋਗੀਆਂ।
ਐ ਹੀ ਨਹੀਂ ਕਹੀਦਾ ਹੁੰਦਾ। ਚੱਲ ਮਾਸੀ ਬੋਲ ਬੋਲ, ਸਮਾਰ ਕੇ ਬੋਲ, ਬਲੌਗ ਬਣਾ ਰਹੀ ਹਾਂ ਮੈਂ।
ਸਮਾਰ ਕੇ ਬਣਾ ਦੱਸੀ ਮਾਸੀ, ਮਤਲਬ ਕਿ ਉਹ ਸਾਰੀਆਂ ਗੱਲਾਂ ਵੀ ਕਿਸ ਮੁੱਦੇ ਤੇ ਗੋਡਾ ਟੁੱਟਿਆ ਤੇ
ਨਹੀਂ, ਤੁਹਾਡੇ ਕੀ ਵਿਚਾਰ ਨੇ? ਐਕਸ਼ਨ,
ਮਾਸੀ ਜੀ ਦੱਸਿਓ।
ਮੇਰੇ ਤੋਂ ਸੀ। ਦੁਬਾਰਾ ਕਰ।
ਅੱਛਾ
ਐਕਸ਼ਨ,
ਦੱਸੀ ਮਾਸੀ ਮਾੜਾ ਜਿਹਾ ਉਸ ਟਾਈਮ ਕੀ ਮਹਿਸੂਸ ਹੋਇਆ ਜਦੋਂ ਤੁਹਾਡੀ ਲੜਾਈ ਹੋ ਰਹੀ ਸੀਗੀ, ਮਾਸੜ ਦਾ ਕਿਹੜੇ ਹਥਿਆਰ ਨਾਲ ਗੋਡਾ ਤੋੜਿਆ ਗਿਆ?
ਐਕਸ਼ਨ।
ਦੱਸੀ ਮਾੜਾ ਜਿਹਾ ਮਾਸੀ, ਜਿਸ ਟਾਈਮ ਤੁਹਾਡੀ ਲੜਾਈ ਹੋਈ ਸੀਗੀ, ਕਿਸ ਮੁੱਦੇ ਤੇ ਲੜਾਈ ਹੋਈ, ਕੀ ਤੁਹਾਡੇ ਹੱਥ 'ਚ ਹਥਿਆਰ ਸੀ, ਜਦੋਂ ਮਾਸੜ ਦਾ ਗੋਡਾ ਟੁੱਟਿਆ ਤੇ ਉਸ ਟਾਈਮ ਤੁਸੀਂ ਕੀ ਮਹਿਸੂਸ ਕੀਤਾ? ਦੱਸ ਮਾਸੀ।
ਜ਼ਿਆਦਾ ਨਾ ਬੋਲ ਜਾ, ਮੈਂ ਮੂੰਹ ਤੇ ਮਾਰੂ ਚਪੇੜ।
ਗੁੱਸਾ ਹੋ ਗਈ ਮਾਸੀ ਤਾਂ। ਅਸੀਂ ਤੁਹਾਡੇ ਇੰਟਰਵਿਊ ਲੈ ਰਹੇ ਹਾਂਗੇ, ਪਲੀਜ਼ ਸਾਨੂੰ ਤੁਸੀਂ ਦੱਸ ਸਕਦੇ ਹੋ ਵੀ ਤੁਹਾਡੀ ਕਿਸ ਮੁੱਦੇ ਤੇ ਲੜਾਈ ਹੋਈ ਹੈ ਕਿ ਤੇ ਕਿਉਂ ਮਾਸੜ ਜੀ ਨਾਲ?
ਨੀ ਭੈਣੇ, ਨੀ ਭੈਣੇ,
ਮਾਸੀ ਮੇਰੀ ਗੱਲ ਸੁਣੋ, ਮਾਸੀ ਜੀ, ਮਾਸੀ ਜੀ, ਮਾਸੀ ਜੀ ਮੇਰੀ ਗੱਲ ਸੁਣੋ, ਤਾਂ ਹੀ ਆਪਾਂ ਨੂੰ ਪੈਸੇ ਆਉਣਗੇ।
ਇਹ ਮਾਸੀ ਚੁੱਪ ਕਰ ਜਾ।
ਜੋ ਅਸੀਂ ਪੁੱਛ ਰਹੇ ਹਾਂ ਦੱਸ ਦੋ।
ਹਾਂ, ਪੁੱਛ ਰਿਹਾ ਹਾਂ, ਬੋਲੋ।
ਤੁਸੀਂ ਐਂ ਦੱਸੋ ਮਾਸੜ ਦੇ ਸੱਟ ਕਿੰਨੀ ਕੁ ਲੱਗੀ ਆ?
ਕਿੰਨੀ ਕੁ ਸੱਟ ਲੱਗੀ?
ਕਿੰਨੀ ਨਹੀਂ ਲੱਗੀ, ਕੁਛ ਨਹੀਂ ਹੋਇਆ, ਜਾਣ ਜਾਣ ਕੇ ਚਲਾਕੀਆਂ ਕਰਦੀ ਹੈਗੀ।
ਨਹੀਂ ਮੈਂ
ਆ ਦੇਖ ਲੈ ਤੇਰੀ ਧੀ ਕਿਵੇਂ ਮੇਰਾ ਜਲੂਸ ਕੱਢਣ ਮੰਡੀ ਪਈ ਹੈਗੀ।
ਬੂ ਮੈਂ ਮਰ ਜਾ।
ਆ ਮੰਮੀ ਜੀ ਆ ਗਏ।
ਨਹੀਂ ਤੁਸੀਂ ਕੀ ਕਰੀ ਜਾਂਦੀ ਹੋ?
ਆ ਬੰਦ ਕਰ ਲੈ, ਬੰਦ ਕਰ ਲੈ, ਬੀਬੀ ਆ ਗਈ ਬੀਬੀ।
ਇਹ ਸੀ ਮਾਸੜ ਦਾ ਜਿਹੜਾ ਗੋਡਾ ਟੁੱਟ ਗਿਆ, ਉਹਦੀ ਵੀਡੀਓ ਪਾ ਰਹੇ ਹਾਂ।
ਬੂ ਮੈਂ ਮਰ ਜਾ।
ਵੀਡੀਓ ਬਣਾਉਂਦੇ ਸੀ। ਬੰਦ ਉਦੋਂ ਹੀ ਮੇਰੇ ਤੇ ਮੱਚਦੀ ਰਹਿੰਦੀ ਆ ਬੀਬੀ ਬੋਲਣ ਤੇ, ਫਿਰ ਉਦੋਂ ਜਦੋਂ ਜੰਮੀ ਤੇ ਉਦੋਂ ਸੰਗ ਦੱਬਦਾਂ ਦੀ ਨਾ ਬੋਲਦੀ ਮੈਂ।
ਲੈ ਨਹੀਂ, ਜੇ ਮੈਨੂੰ ਇਹ ਪਤਾ ਹੁੰਦਾ ਮੈਂ ਤਾਂ ਤੇਰਾ ਸੰਗ ਹੀ ਦੱਬ ਦਿੰਦੀ, ਵੱਡੇ ਛੋਟੇ ਦੀ ਤੈਨੂੰ ਭੋਰਾ ਪਰੋ ਨਹੀਂ ਹੈਗੀ।
ਚੰਗਾ
ਨਾ ਭੈਣੇ, ਮਾੜੀ ਜਿਹੀ ਲੜਾਈ ਦਾ ਕੀ ਦੱਸਤਾ ਸਾਨੂੰ, ਤੁਸੀਂ ਤਾਂ ਖੇਲਾਂ ਖੇਲ ਬਣਾ ਲਿਓ ਉਹ।
ਚੱਲ ਕੋਈ ਨਾ, ਮੈਂ ਤਾਂ ਨਹੀਂ ਤੈਨੂੰ ਕੁਛ ਕਹਿੰਦੀ ਹੈਗੀ, ਤੂੰ ਗੁੱਸਾ ਨਾ ਕਰ ਮੇਰੀ ਭੈਣ ਬਣ ਕੇ। ਕੋਈ ਨਾ, ਤਾਂ ਨਿਆਣੀਆਂ ਨੇਗੀਆਂ।
ਗੁੱਸਾ ਨਾ ਕਰ। ਆ ਤੇਰੀ ਧੀ ਐਡੀ ਵੱਡੀ ਹੈਗੀ, ਉਹਨੂੰ ਜਮੀ ਲੱਖਣ ਨਹੀਂ ਦਿੱਤਾ ਕਾਸੇ ਦਾ। ਜੇ ਕਹਿਨੀ ਆ ਵਿਆਹ ਕੇ ਤੋਰ ਦੇ ਤਾਂ ਨਹੀਂ ਮੰਨਦੀ ਤੂੰ।
ਨਹੀਂ ਹੁਣ ਆਏ, ਹੁਣ ਮੈਂ ਸੰਗਲ ਆਏ।
ਤੇਰੇ ਵਾਲੀ ਤੌਰ ਤੇ ਵਿਆਹ ਕੇ।
ਤੋਰੂੰਗੀ, ਜੇ ਮੇਰੇ ਵਾਲੀ ਨਾ ਬੋਲੂਗੀ ਉਹਦੀ ਜੂੜ ਵੜ ਦੂੰਗੀ ਮੈਂ ਤਾਂ।
ਹਾਂ,
ਇਹ ਸਾਰਾ ਕੁਝ ਦੋਸਤੋ ਅਸੀਂ ਵਲੌਗ 'ਚ ਪਾਵਾਂਗੇ, ਦੇਖੋ ਤੁਸੀਂ।
ਹਾਂ, ਸਾਰੇ ਜਣੇ ਜ਼ਰੂਰ ਦੇਖਿਓ, ਸਾਰੇ ਜਣੇ ਜ਼ਰੂਰ ਦੇਖਿਓ।
ਲੈ ਆਈ ਨੂੰ ਆਹੀ ਰਹਿੰਦਾਗਾ।
ਇਸ ਟਾਈਮ ਮਾਸੀ ਦਾ ਮੂੰਹ ਦੇਖਣ ਯੋਗ ਹੈਗਾ।
ਹੱਸ ਪਈ, ਹੱਸ ਪਈ ਮਾਸੀ, ਹੱਸ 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 ਮਾਸੀ ਹੱਸ।
ਹੱਸ ਵੀ, ਹੱਸ ਵੀ। ਹਾਂ ਮਾਸੀ, ਹੁਣ ਖੜ ਜਾ ਬੀਬੀ।
ਕੀ ਹਾਸਾ ਜਲੂਸ ਕੱਢ ਰੱਖਿਆ।
ਮੰਮੀ ਵੀ ਹੱਸ ਪਏ।
ਮਾਸੀ ਹੁਣ ਮੰਮੀ ਇੱਧਰ ਕਰੀ ਮੂੰਹ ਮਾੜਾ ਜਾ। ਹਾਂ, ਮਾਸੜ ਬਾਰੇ ਦੱਸੀ ਕਿਵੇਂ ਲੜਾਈ ਹੋਈ ਸੀ, ਕੀ ਗੱਲ, ਕਿਸ ਮੁੱਦੇ ਤੇ ਦੀ? ਹਾਂ, ਹੱਸੀ ਜਾਂਦੀ ਆ, ਸੁੱਟਣ ਹੱਸੀ
ਚਲੋ ਕੱਟੋ, ਚਲੋ
ਉਹ ਤਾਂ ਸੀਨ ਚਲਾ ਰੱਖਿਆ
ਜਾਂਦੀ ਆ।
ਸੀਨ ਸੁਣਾ।
ਤੇ
ਉਹ ਮਾਸੀ ਹੱਸ ਪਈ, ਹੱਸ ਪਈ। ਚੱਲ ਮਾਸੀ ਹੁਣ ਇਹ, ਹਾਂ ਮਾਸੀ ਹੁਣ
ਮਾਸੀ ਹੱਸ ਪਈ ਜੀ, ਮਾਸੀ ਹੱਸ ਪਈ ਸਾਡੀ।
ਮੇਰੀ ਗੱਲ ਸੁਣ ਲੈ ਕੁੜੀਏ, ਕੋਈ ਮਾਸੜ ਦਾ ਤੇਰੇ ਦਾ ਗੋਡਾ ਨਹੀਂ ਟੁੱਟਿਆ ਹੈਗਾ, ਸਭ ਗੱਲਾਂ ਨੇ, ਉਹ ਤਾਂ ਮਜ਼ਾਕ ਕਰਦੀ ਤੀ।
ਮਾਸੀ ਜੀ, ਮੰਮੀ ਜੀ ਦਾ ਬਿਆਨ ਨੋਟ ਕਰੋ।
ਖੜ ਜਾ,
ਮੇਰੀ ਗੱਲ ਸੁਣ ਲੈ, ਮੇਰੇ ਮੂੰਹ ਤੇ ਕੈਮਰਾ ਨਾ ਲਾਇਆ ਕਰ, ਤੈਨੂੰ ਦੱਸਤਾ ਮੈਂ।
ਚੰਗਾ ਤੂੰ ਪਰਾਂ ਹੋ ਜਾ ਬੀਬੀ।
ਮੰਮੀ
ਮਾਸੀ ਹੁਣ ਤੂੰ ਮੰਨ ਚੁੱਕੀ ਵੀ ਤੇਰੀ ਤੇ ਮਾਸੜ ਦੀ ਲੜਾਈ ਹੋਈ ਸੀ, ਤੂੰ ਮੈਨੂੰ ਖੜ ਜਾ ਨਾ ਮਾਂ,
ਕੋਈ ਲੜਾਈ ਨਹੀਂ ਹੋਈ ਇਹਨਾਂ ਦੀ।
ਸਾਡੀ ਲੜਾਈ ਨਾ ਹੋਈ। ਦੇਖ ਭੈਣੇ, ਮੈਂ ਤਾਂ ਜਾਣੀ ਹੈਗੀ। ਹਾਂ, ਹਟਦੀਆਂ ਨਹੀਂ ਨਾ ਭੈਣੇ, ਮੈਂ ਤਾਂ ਜਾ ਰਹੀ ਹਾਂ।
ਮੇਰੀ ਗੱਲ ਤਾਂ ਸੁਣ ਮਾਸੀ, ਇੱਕ ਗੱਲ ਦਾ ਜਵਾਬ ਤਾਂ ਦੇ ਜਾ।
ਮਾਸੀ ਇੱਕ ਮਿੰਟ ਤਾਂ ਹੀ ਪੈਸੇ ਆਉਣਗੇ।
ਜਦ ਖੜ ਜਾ, ਚੁੱਪ ਕਰ ਮਾਸੀ।
ਬਸ ਤੁਸੀਂ ਪੈਸੇ ਕਮਾਓ ਚਾਹੇ ਟੋਲੂ ਕਮਾਓ, ਮੈਨੂੰ ਨਹੀਂ ਪਤਾ।
ਤੂੰ ਇਹ ਤਾਂ ਦੱਸ ਦੇ ਵੀ ਜਦੋਂ ਮਾਸੜ ਨੇ ਤੇਰੇ ਮੁੱਕੀ ਮਾਰੀ ਸੀ ਤੈਨੂੰ ਕਿੰਨਾ ਕੁ ਸਵਾਦ ਆਇਆ ਸੀ?
ਮਾਸੀ
ਨੀ
ਇਹ ਮਾਸੀ ਤਾਂ
ਤੇਰੇ ਮਾਂ
ਤੇਰਾ ਬੇੜਾ ਬਹਿ
ਭਾਗੀ।
ਨੂੰ ਪੁੱਛਦੀ, ਜਦੋਂ ਤੇਰਾ ਬਾਪ ਕੁੱਟਦਾ ਹੁੰਦਾ ਸੀ ਉਹਨੂੰ ਪੁੱਛਿਆ ਕਰਦੀ।
ਜੇ। ਹਾਏ ਲੈ ਸੁਣ ਲੈ।
ਮੈਂ ਤਾਂ ਹੈ ਨਹੀਂ ਸੀ ਉਦੋਂ। ਬੀਬੀ ਤੂੰ ਦੱਸ, ਤੈਨੂੰ ਪਾਪਾ ਕੁੱਟਦਾ ਹੁੰਦਾ ਸੀ?
ਨਾ, ਮੈਨੂੰ ਨਹੀਂ ਕਦੇ ਕੁੱਟਿਆ ਹੈਗਾ।
ਹਾਂ, ਆ ਮਾਸੀ ਝੂਠ ਬੋਲਦੀ ਆ।
ਕੋਈ ਨਾ, ਤੁਹਾਨੂੰ ਅਸੀਂ ਬਲੌਗ ਦੇ ਵਿੱਚ ਪਾਪਾ ਜੀ ਦੀ ਫੋਟੋ ਦਿਖਾਵਾਂਗੇ। ਪਾਪਾ ਜੀ ਤਾਂ ਹੈ ਨਹੀਂ, ਉਹ ਤਾਂ ਉੱਪਰ ਚਲੇ ਗਏ। ਨਹੀਂ ਕਰਾਂਗੇ ਤੁਹਾਨੂੰ ਕੁਛ ਨਾ ਕੁਛ। ਆ ਜਾਓ, ਇਹ ਤਾਂ ਉਹੀ ਬਣਾ ਰਹੀ ਆ ਕਲਿੱਪ ਜੀ। ਓਏ ਬਾਈ ਫੇਸਬੁੱਕ ਤੇ ਪਾ ਦਾਂਗੇ। ਵਧੀਆ ਜਿਹਾ ਸੱਲਾ ਦੀ ਕੈਮਰਾ ਲੱਗਿਆ ਹੋਇਆ। ਬੀਬੀ ਉਰੇ ਆ।
ਇਹ ਚਿੱਟੀਆਂ ਕਰਦੀ ਵੇ ਸਾਨੂੰ ਕਾਲੋ ਮਾਲੋਂ ਅਸਤਾ।
ਕੋਈ ਨਹੀਂ, ਚਲੋ।
ਲੈ ਵੀ ਤੁਹਾਨੂੰ ਦੱਸਦੇ ਆ, ਮਾਸੀ ਤੇ ਮਾਸੜ ਦੀ ਹੋ ਗਈ ਲੜਾਈ। ਮਾਸੜ ਦਾ ਟੁੱਟ ਗਿਆ ਗੋਡਾ। ਕਿਵੇਂ ਟੁੱਟਿਆ, ਕਿੰਨੀਆਂ ਪੱਟੀਆਂ ਹੋਈਆਂ, ਕਿੰਨੇ ਟਾਂਕੇ ਲੱਗੇ, ਕਿੰਨੇ ਪੈਸੇ ਦੀ ਦਵਾਈ ਆਈ ਤੇ ਮਾਸੜ ਦਾ ਕੀ ਹਾਲ ਹੈ, ਸਾਰੀ ਜਾਣਕਾਰੀ ਦੇਣਗੇ ਮਾਸੀ ਜੀ। ਹਾਂਜੀ ਮਾਸੀ ਜੀ, ਤੁਸੀਂ ਦੱਸੋ ਮਾਸੜ ਦਾ ਗੋਡਾ ਟੁੱਟਿਆ ਕਿਵੇਂ?
ਨਹੀਂ, ਕੋਈ ਗੋਡਾ ਗੁੱਡਾ ਨਹੀਂ ਟੁੱਟਿਆ ਹੈਗਾ। ਉਹੀ ਤੁਸੀਂ ਤਾਂ ਐਡੇ ਕੀ ਗੱਲ ਦਾ ਐਡਾ ਨੰਗਾ ਬਣਾ ਛੱਡਿਆ ਹੈਗਾ। ਗੱਲ ਹੈ ਕੋਈ ਇਹ?
ਨਹੀਂ, ਸੁਣਨ ਵਿੱਚ ਆਇਆ ਜਿਵੇਂ ਕਿ ਮੰਮੀ ਜੀ ਵੀ ਦੱਸ ਰਹੇ ਸੀ ਵੀ ਮਾਸੜ ਦੇ ਗੋਡੇ ਤੇ ਪੱਟੀਆਂ ਹੋਈਆਂ, ਮਾਸੜ ਜੀ ਤੁਰ ਨਹੀਂ ਸਕਦੇ, ਖੁੰਝੇ 'ਚ ਲੱਗੇ ਬੈਠੇ ਨੇ। ਕੀ ਇਹ ਗੱਲਾਂ ਸੱਚੀਆਂ ਨੇ?
ਮੇਰਾ ਜੀ ਕਰਦਾ ਹੈਗੀ ਤਾਂ ਮੈਂ ਤਾਂ ਵੱਡੀ ਆ, ਸ਼ਰਮ ਆਉਂਦੀ ਹੈਗੀ। ਗੱਲ ਕਰ, ਤੇਰਾ ਜੁੱਤੀਆਂ ਮਾਰਨ ਨੂੰ ਜੀ ਕਰਦਾਗਾ ਹੁਣ।
ਭੈਣੇ ਮੇਰਾ ਜੀ ਕਰਦਾ ਇੱਕ ਸਵਾਲ ਪੁੱਛਾਂ ਤੈਨੂੰ। ਜਦੋਂ
ਹਾਂ, ਸਤਿ ਸ੍ਰੀ ਅਕਾਲ ਜੀ। ਲਓ ਜੀ, ਤੁਹਾਨੂੰ ਦੱਸਦੇ ਆ, ਮਾਸੜ ਤੇ ਮਾਸੀ ਦੀ ਹੋ ਗਈ ਲੜਾਈ ਤੇ ਮਾਸੀ ਜੀ ਨੇ ਗੋਡੇ ਤੇ ਕੀ ਮਾਰਿਆ, ਮਾਸੜ ਜੀ ਤੇ ਸੱਟ ਕਿਵੇਂ ਲੱਗੀ, ਕਿੰਨੇ ਟਾਂਕੇ ਲੱਗੇ, ਕਿੰਨੀਆਂ ਪੱਟੀਆਂ ਹੋਈਆਂ, ਕਿੰਨੇ ਰੁਪਏ ਦੀ ਦਵਾਈ ਮਾਸੜ ਨੇ ਖਾਈ ਤੇ ਮਾਸੜ ਦਾ ਇਸ ਟਾਈਮ ਕੀ ਹਾਲ ਹੈ, ਵਿਸਤਾਰਪੂਰਵਕ ਜਾਣਕਾਰੀ ਦੇਵਾਂਗੇ। ਵੀਡੀਓ ਸਕਿਪ ਨਹੀਂ ਕਰਨੀ, ਪੂਰੀ ਦੇਖਿਓ। ਮਾਸੀ ਜੀ ਸਾਡੇ ਨਾਲ ਨੇ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਮਾਸੀ ਜੀ, ਮਾਸੜ ਦਾ ਕੀ ਹਾਲ ਹੈ ਹੁਣ?
ਮੈਨੂੰ ਕੀ ਪਤਾ, ਪੁੱਛਿਆ ਜਾ ਕੇ।
ਲਓ ਜੀ, ਮਾਸੀ ਜੀ ਮੈਨੂੰ ਅੱਜ ਗੁੱਸੇ 'ਚ ਲੱਗ ਰਹੇ ਨੇ ਬਹੁਤ, ਇਸ ਕਰਕੇ ਆਪਾਂ ਦੂਜਾ ਸਵਾਲ ਪੁੱਛਦੇ ਹਾਂ। ਮਾਸੀ ਜੀ, ਜਦੋਂ ਤੁਸੀਂ ਮਾਸੜ ਜੀ ਦੇ ਗੋਡੇ ਤੇ ਮਾਰਿਆ, ਕਿਹੜੀ ਚੀਜ਼ ਮਾਰੀ ਸੀ ਜਿਨ੍ਹਾਂ ਨਾਲ ਉਹਨਾਂ ਦਾ ਗੋਡਾ ਟੁੱਟ ਗਿਆ?
ਨਹੀਂ, ਮੈਨੂੰ ਤਾਂ ਇਹ ਨਹੀਂ ਪਤਾ ਟੁੱਟਿਆ ਕਿਹੜੇ ਹਿਸਾਬ ਨਾਲ ਆ ਗਈ।
ਤੁਸੀਂ
ਮਾਸੀ ਜੀ, ਤੁਸੀਂ ਫਿਰ ਮੈਨੂੰ ਇੱਕ ਗੱਲ ਦੱਸੋ, ਜਦੋਂ ਮਾਸੜ ਦਾ ਗੋਡਾ ਟੁੱਟਿਆ ਤਾਂ ਤੁਸੀਂ ਕੀ ਮਹਿਸੂਸ ਕੀਤਾ?
ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਨੂੰ ਤਾਂ ਸਵੇਰ ਨੂੰ ਪੱਟੀ ਬੰਨੀ ਤਾਂ ਪਤਾ ਲੱਗਿਆ।
ਹੈਂ? ਚਲੋ ਜੀ, ਇਹ ਗੱਲ ਤਾਂ ਕੁਛ ਵਿੱਚੋਂ ਹੋਰ ਹੀ ਨਿਕਲ ਗਈ, ਮੈਨੂੰ ਲੱਗਦਾ ਕੋਈ ਹੋਰ ਗਵਾਂਢੀ ਗੋਡਾ ਤੋੜ ਗਿਆ ਹੋਵੇਗਾ। ਨਾਮ ਮਾਸੀ ਜੀ ਦਾ ਵੈਸੇ ਹੀ ਆ ਰਿਹਾ। ਮਾਸੀ ਜੀ, ਕਿੰਨੇ ਟਾਂਕੇ ਲੱਗੇ, ਕਿੰਨੇ ਰੁਪਏ ਦੀਆਂ ਪੱਟੀਆਂ ਹੋਈਆਂ?
1 ਰੁਪਈਏ ਦੀ ਵੀ ਨੀ।
ਤੇ ਫਿਰ ਮਾਸੜ ਜੀ ਦੇ ਪੱਟੀ ਜਿਹੜੀ ਹੋਈ ਆ, ਡਾਕਟਰ ਨੇ ਪੈਸੇ ਨਹੀਂ ਲਿੱਤੇ?
ਮੈਨੂੰ ਕੀ ਪਤਾ।
ਆ ਤਾਂ ਸਾਰਾ ਕੁਝ ਹੀ ਮੁੱਕਰੀ ਜਾਂਦੇ ਆ ਜੀ। ਤੁਸੀਂ ਇੱਧਰ ਕੋਈ ਜਾਣਕਾਰੀ ਦੱਸੋ।
ਮੈਂ ਕਿਹੜਾ ਨਾਲ ਗਈ ਸੀਗੀ, ਮੈਂ ਤਾਂ ਘਰੇ ਸੀਗੀ।
ਲਓ ਜੀ, ਤੁਸੀਂ ਦੇਖੋ ਕੈਮਰੇ ਦੇ ਸਾਹਮਣੇ ਲੋਕ ਅਕਸਰ ਸੱਚ ਬੋਲਣ ਤੋਂ ਡਰਦੇ ਨੇ। ਮੈਨੂੰ ਲੱਗਦਾ ਮਾਸੀ ਜੀ ਵੀ ਇਸ ਟਾਈਮ ਭੱਜਦੇ ਨਜ਼ਰ ਆ ਰਹੇ ਨੇ। ਮਾਸੀ ਜੀ, ਸਾਨੂੰ
ਕਿਆ ਭੱਜਣ ਨੂੰ ਮੈਂ ਰੇਸ ਖੜੀ ਆ।
ਮਾਸੀ ਜੀ, ਜਿਹੜੇ ਤੁਹਾਡੇ ਸੀਸੀਟੀਵੀ ਕੈਮਰੇ ਆ, ਉਹਨਾਂ 'ਚ ਕੈਚ ਹੋਈ ਹੋਈ ਆ ਤੁਹਾਡੀ ਵੀਡੀਓ, ਅਸੀਂ ਬਕਾਇਦਾ ਕਢਾ ਕੇ ਦੇਖੀ ਹੈ। ਕਈ ਨੈਟ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਉਹਦੇ ਵਿੱਚ ਤੁਸੀਂ ਸ਼ਰੇਆਮ ਦਿਖ ਰਹੇ ਆ ਕਿ ਤੁਸੀਂ ਮਾਸੜ ਜੀ ਦੇ ਕੁਝ ਮਾਰ ਰਹੇ ਆ, ਪਰ ਕੈਮਰੇ 'ਚ ਕਲੀਅਰ ਨਹੀਂ ਹੋ ਰਿਹਾ ਕਿਹੜੀ ਚੀਜ਼ ਆ। ਤੁਹਾਡੇ ਹੱਥ 'ਚ ਕੋਈ ਹਥਿਆਰ ਸੀ, ਪਤਾ ਨਹੀਂ ਚਿਮਟਾ ਸੀ, ਪਤਾ ਨਹੀਂ ਵੇਲਣਾ ਸੀ। ਉਹ ਦੇਖੋ, ਤੁਹਾਨੂੰ ਪਤਾ, ਤੁਸੀਂ ਕੈਮਰੇ ਸਾਹਮਣੇ ਦੱਸੋ।
ਨਾ ਤਾਂ ਮੈਂ ਰੋਟੀ ਪਕਾ ਰਹੀ ਸੀ, ਨਾ ਮੈਂ ਚਿਮਟਾ ਚੱਕਿਆ ਹੋਇਆ ਸੀ, ਮੈਂ ਤਾਂ ਕੱਪੜੇ ਧੋਈ ਜਾਂਦੀ ਸੀ, ਕੱਪੜੇ।
ਲਓ ਜੀ ਦੋਸਤੋ, ਇੱਕ ਗੱਲ ਸਾਬਿਤ ਹੋ ਗਈ, ਇੱਕ ਗੱਲ ਸਾਬਿਤ ਹੋ ਗਈ।
ਬਸ ਗੱਲ ਸਾਬਤ ਹੋ ਗਈ, ਤੋਰੇ ਸੀ,
ਮਾਸੀ ਜੀ ਉਸ ਟਾਈਮ ਕੱਪੜੇ ਧੋ ਰਹੇ ਸੀ, ਯਾਨੀ ਕਿ ਕੱਪੜੇ ਧੋਣ ਵਾਲੀ ਜਿਹੜੀ ਥਾਪੀ ਹੁੰਦੀ ਹੈ, ਉਹਦੇ ਨਾਲ ਮਾਸੜ ਦਾ ਗੋਡਾ ਟੁੱਟਿਆ ਹੋਇਆ ਹੈ।
ਗੋਡਾ ਤੋੜਿਆ ਗਿਆ।
ਨਹੀਂ ਨਹੀਂ ਜੀ, ਇਸ ਤੋਂ ਹੀ ਸਾਬਿਤ ਹੁੰਦਾ। ਤੁਸੀਂ ਦੱਸੋ ਮਾਸੜ ਜੀ, ਤੁਸੀਂ ਕਿੰਨੀਆਂ ਥਾਪੀਆਂ ਮਾਸੜ ਜੀ ਦੇ ਗੋਡੇ ਤੇ ਮਾਰੀਆਂ?
ਪਰ ਤੁਸੀਂ ਦੱਸੋ ਕਿਵੇਂ ਤੋੜਿਆ?
ਇੱਕ ਵੀ ਨਹੀਂ ਮਾਰੀ, ਮੇਰੇ ਹੱਥ 'ਚ ਥਾਪੀ ਨਹੀਂ ਸੀ, ਮਸ਼ੀਨ 'ਚ ਕੱਪੜੇ ਧੋਂਦੀ ਸੀ, ਮਸ਼ੀਨ 'ਚ।
ਲਓ ਜੀ ਲਓ, ਇੱਕ ਗੱਲ ਉਸ ਤੋਂ ਵੀ ਵੱਡੀ ਹੋ ਗਈ, ਮਾਸੜ ਦਾ ਗੋਡਾ ਮਸ਼ੀਨ 'ਚ ਦੇ ਕੇ ਤੋੜਿਆ ਗਿਆ।
ਹਾਂ, ਨਹੀਂ ਮਾਸੜ ਮਸ਼ੀਨ 'ਚ ਵੜੂਗਾ ਕਿਵੇਂ?
ਯਾਨੀ
ਫਿਰ ਹੋਰ ਕਿਵੇਂ ਤੋੜਿਆ?
ਇਹ ਤਾਂ ਨਹੀਂ,
ਮੈਨੂੰ ਕੀ ਪਤਾ ਕੰਧ 'ਚ ਵੱਜੇਗਾ।
ਲੈ
ਮਾਸੜ ਜੀ ਕੰਧ ਵਿੱਚ ਵੱਜ ਕੇ ਗੋਡਾ ਨਹੀਂ ਟੁੱਟ ਸਕਦੇ। ਦੋਸਤੋ, ਅਸੀਂ ਸਾਰੇ ਸਿਆਣੇ ਆ, ਕੋਈ ਪਾਗਲ ਥੋੜੀ ਹੁੰਦਾ ਗੋਡਾ ਆਪਣਾ ਕੰਧ 'ਚ ਮਾਰਦਾ ਫਿਰੂਗਾ। ਇਹ ਤੁਸੀਂ ਮਾਸੀ ਜੀ ਸੱਚੀ ਗੱਲ ਦੱਸੋ ਜਿਹੜੀ ਕੈਮਰੇ ਸਾਹਮਣੇ, ਤੁਸੀਂ ਮੀਡੀਆ ਦੇ ਸਾਹਮਣੇ ਹੋ, ਤੁਸੀਂ ਝੂਠ ਨਹੀਂ ਬੋਲ ਸਕਦੇ।
ਨਹੀਂ, ਮੀਡੀਆ ਮੂਡੀਆ ਦੇ ਸਾਹਮਣੇ ਹੋਵਾਂ ਚਾਹੇ ਕਿਸੇ ਦੇ ਮਰਜ਼ੀ ਸਾਹਮਣੇ ਹੋਵਾਂ, ਪਰ ਮੈਂ ਗੋਡਾ ਨਹੀਂ ਤੋੜਿਆ।
ਲਓ ਜੀ, ਮਾਸੀ ਤਾਂ ਸਾਫ਼ ਮੁੱਕਰ ਗਏ ਨੇ। ਮੰਮੀ ਜੀ, ਤੁਸੀਂ ਉਸ ਟਾਈਮ ਮੌਕੇ ਤੇ ਮੌਜੂਦ ਸੀ?
ਜੀ, ਮੈਂ ਉਸ ਟਾਈਮ ਮੌਕੇ ਤੇ ਗਵਾਂਗੀ, ਮੈਂ ਮੌਜੂਦ ਸੀਗੀ।
ਲਓ ਜੀ, ਇਹ ਗਵਾਹ ਹੁਣ ਬਿਆਨ ਦੇਣਗੇ।
ਹਾਂ, ਝੂਠ ਬੋਲਦੀ ਆ ਜੀ। ਤੂੰ ਕਦ ਗਈ ਹੋਈ ਸੀ ਮੇਰੇ ਕੋਲੇ?
ਆਪਾਂ ਇੱਕ ਮਿੰਟ ਜੀ, ਇੱਕ ਮਿੰਟ, ਰੌਲਾ ਇੱਥੇ ਹੀ ਖਤਮ ਕਰਦੇ ਹਾਂ।
ਨਹੀਂ ਨਹੀਂ ਨਹੀਂ, ਮੈਂ ਫੋਨ ਤੇ ਸੀਗੀ ਉਦੋਂ।
ਲੈ ਫੋਨ ਤੇ ਤਾਂ ਦੇਖਿਆ ਸੀਗਾ।
ਹਾਂਜੀ ਹਾਂਜੀ, ਇਹਨਾਂ ਨੇ ਰਿਕਾਰਡਿੰਗਾਂ ਸੁਣੀਆਂ ਨੇ। ਚਲੋ ਚਲੋ, ਹਾਂਜੀ ਤੁਸੀਂ।
ਇਹਨੇ ਫੋਨ ਤੇ ਨਾ ਜਦੋਂ ਮੈਂ ਸੁਣਿਆ।
ਜੀ ਕੌਣ ਆਗੇ ਹੈ?
ਮਾਸੀ ਜੀ, ਤੁਸੀਂ ਇੰਨੇ ਗੁੱਸੇ 'ਚ ਕਿਉਂ ਬੋਲ ਰਹੇ ਹੋ?
ਗੁੱਸੇ 'ਚ ਤਾਂ ਬੋਲਣਾ ਹੀ ਆ। ਜਰਕ ਦਿਨ ਕਰੇ ਮੈਨੂੰ ਆਏ ਕਹਤਾ, ਮਾਸੀ ਨੇ ਆਏ ਕਹਤਾ, ਤੂੰ ਤਾਂ ਆਪਣੀ ਨਣਦ ਕੰਨੀ ਪਲਟ ਗਈ। ਮੈਂ ਤੈਨੂੰ ਮਾੜੀ ਗੱਲ ਕਿਹੜੀ ਕਹੀ ਸੀਗੀ?
ਮੈਂ ਤਾਂ ਤੁਹਾਨੂੰ ਕੁਝ ਕਿਹਾ ਹੀ ਨਹੀਂ। ਹਰਮਨ, ਤੂੰ ਤਾਂ ਰਹਿ ਜਾ।
ਨਾ, ਹਰਮਨ ਵੀ ਜਾਊਗੀ, ਅਸੀਂ ਜਾਣਾਗਾ ਬਸ, ਅਸੀਂ ਤਾਂ ਜਾ ਰਹੇ ਹਾਂ।
ਕਿੱਥੇ ਰਹਿਣ ਦਿੰਦੇ ਨੇ ਭਾਬੀ?
ਲੈ ਫਿਰ ਮਾਸੀ ਜੀ, ਮੈਂ ਤੁਹਾਡੇ ਬਲੌਗ ਤਾਂ ਬਣਾ ਲਾਂ ਜਾਂਦੇ ਜਾਂਦੇ।
ਲੈ ਬਸ ਕਰ, ਦਾਦੇ ਮੰਗਾਵੇ ਤੇਰਾ ਬਲੋਕੂ ਖੜ ਕੇ।
ਹਾਂ ਹਾਂ, ਲਓ ਜੀ, ਮਾਸੀ ਸਾਡੇ ਜਾਣ ਲੱਗੇ ਨੇ।
ਬਾਏ ਗਾਇਸ,
ਬਾਏ ਬਾਏ ਕਰ ਦੋ।
ਚੱਲ ਬਾਏ ਬਾਏ ਦੀ ਬਣੀ ਹੋਈ ਐ।
ਹਰਮਨ, ਫੇਰ ਆਉਂਗੇ ਨਾ ਜਲਦੀ?
ਅਸੀਂ ਨਹੀਂ ਆਉਂਦੇ ਹੁਣ, ਪਰਾਂ
ਜ਼ਰੂਰ ਆਵਾਂਗੇ, ਪੱਕਾ ਆਵਾਂਗੇ,
ਹੈ
ਅਸੀਂ ਨਹੀਂ ਆਉਂਦੇ।
ਪਰ ਹੋ ਜਾ ਬਸ, ਜਲਦੀ ਆਵਾਂਗੇ।
ਚੱਲ ਮਾਸੀ ਜੀ ਨੂੰ ਆਪਾਂ gate ਤੱਕ ਛੱਡ ਕੇ ਆਨੇ ਆ, ਗੇਟ ਤੱਕ ਇਹਨਾਂ ਦਾ ਬਲੌਗ
Bye bye
ਹਾਂ, ਪੈਸੇ ਕਮਾ ਲਾ, ਤੇਰੀ ਮਾਂ ਨੂੰ ਫੜਾ ਦੀ ਗੱਥੀਆਂ ਲਿਆ ਕੇ।
ਬਣਾਉਂਦੇ ਆ। ਠੀਕ ਆ, ਠੀਕ ਆ ਮਾਸੀ ਜੀ। ਮਾਸੀ ਜੀ, ਧਿਆਨ ਨਾਲ ਜਾਇਓ ਹੁਣ ਤੁਸੀਂ।
ਕੋਈ ਨਹੀਂ, ਵਗ ਜਾਂਗੇ ਧਿਆਨ ਨੂੰ, ਅਸੀਂ ਨਾਲ ਜਾ ਕੇ ਦੱਸ ਕੀ
ਬਾਏ
bye.
ਕਰਾਉਣਾਗਾ।
ਹਰਮਨ, ਮਿਸ you.
ਧਿਆਨ ਆਪਦੇ ਘਰੇ ਰਹੂ, ਅਸੀਂ ਕੀ ਕਰਾਉਣਾਗਾ ਧਿਆਨ ਤੋਂ।
ਚੱਲ ਠੀਕ ਆ, ਬਾਏ ਬਾਏ।
Bye bye.
ਲਓ ਜੀ, ਮਾਸੀ ਤਾਂ ਦੇਖੋ ਤੁਸੀਂ ਚਲੇ ਗਏ ਤੇ ਹੁਣ ਆਪਾਂ ਇਹ ਬਲੌਗ ਕਰਾਂਗੇ ਛੇਤੀ ਅਪਲੋਡ। ਸਾਰੇ ਦੇਖਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਕੀਤਾ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। Bye bye. ਲਓ ਜੀ ਦੋਸਤੋ, ਆ ਮੇਰੀ ਸੱਸ ਪਈ ਆ ਸੁੱਤੀ, ਆ ਉੱਠ ਗਈ।
ਲੈ ਹਾਏ ਰੱਬਾ, ਕੀ ਕਰਾਂ ਇਹਦਾ ਮੈਂ? ਨੀ ਇਹਨੂੰ ਮੈਂ ਅੱਗ ਲਾ ਦੂੰ ਤੇਰੇ ਫੋਨ ਜੇ ਨੂੰ, ਇਹਨੂੰ ਸਿੱਟ ਦੇ। ਕੀ ਰੌਲਾ ਜਿਹਾ ਪਾ ਰੱਖਿਆ ਨੇ ਤੈਂ?
ਭੈਣਾਂ ਤਾਂ ਭੈਣਾਂ ਹੀ ਹੁੰਦੀਆਂ ਦੋਸਤੋ। ਦੇਖੋ ਮੰਮੀ ਜੀ ਨੂੰ ਕਿੰਨਾ ਦੁੱਖ ਲੱਗਿਆ, ਉਹਨਾਂ ਦੀ ਭੈਣ ਵਗ ਗਈ।
ਨੀ ਬੁਰਾ ਕਰਦਾ ਨਾ, ਕੋਈ ਨਾ ਗਾਲਾਂ ਦੇ ਗਿੜਾ ਨੇ ਛੱਡਿਆ ਕੰਜਰਾਂ ਨੇ ਮੇਰੀ ਭੈਣ ਤਾਰ ਕੇ ਰੱਖੀ ਆ।
ਦੋਸਤੋ, ਇਹ ਹੁੰਦਾ ਭੈਣਾਂ ਭੈਣਾਂ ਦਾ ਪਿਆਰ। ਤੁਸੀਂ ਦੇਖੋ ਧਿਆਨ ਨਾਲ ਮੇਰੇ ਬਲੌਗ 'ਚ।
ਪਤਾ ਨਹੀਂ ਕਦੋਂ ਆਊਗੀ ਮੇਰੀ ਭੈਣ ਹੁਣ।
ਮੰਮੀ, ਤੁਸੀਂ ਉਹਨੂੰ ਰੋਈ ਜਾਂਦੇ ਹੋ ਤਾਂ ਤੁਹਾਨੂੰ ਇੰਨੀਆਂ ਗਾਲਾਂ ਕੱਢ ਕੇ ਗਈ ਆ।
ਚੱਲ ਨੀ ਬਸ ਕਰ, ਕਿਵੇਂ ਝੂਠ ਬੋਲਦੀ ਆ ਖਸਮਾਂ ਨੂੰ ਖਾਣੀ।
ਮੈਂ ਸੱਚੀ।